ਅੰਮ੍ਰਿਤਸਰ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਹੋਇਆਂ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੂੰ ਇਹਨਾਂ ਨੌਜਵਾਨਾਂ ਦੇ ਕੋਲੋਂ ਦੋ ਕਿਲੋ ਹੈਰੋਇਨ, ਚਾਰ ਪਿਸਤੌਲ ਅਤੇ ਸਾਢੇ ਤਿੰਨ ਲੱਖ ਰੁਪਏ ਦੀ ਹਵਾਲਾ ਰਕਮ ਵੀ ਬਰਾਮਦ ਹੋਈ ਹੈ। ਦੱਸਿਆ ਵੀ ਜਾ ਰਿਹਾ ਹੈ ਕਿ ਦੋ ਆਰੋਪੀ ਮਲੇਸ਼ੀਆ ਵਿੱਚ ਰਹਿ ਕੇ ਪਾਕਿਸਤਾਨੀ ਸਮਗਲਰ ਰਾਣਾ ਨਾਲ ਉਹਨਾਂ ਦਾ ਸੰਪਰਕ ਬਣਿਆ ਹੋਇਆ ਹੈ, ਜੋ ਇਹਨਾਂ ਦੀ ਮਦਦ ਕਰ ਰਹੇ ਸਨ। ਫਿਲਹਾਲ ਪੁਲਿਸ ਨੇ ਇਹਨਾਂ ਅ, ਨੌਜਵਾਨਾਂ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੂੰ ਇਹਨਾਂ ਤੋਂ ਹੋਰ ਵੀ ਕਈ ਵੱਡੇ ਖੁਲਾਸੇ ਹੋਣ ਦੀ ਆਸ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਨਸ਼ਾ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ, ਕੈਂਪੇਨ ਔਰ ਆਰਗੇਨਾਈਜ਼ਡ ਕ੍ਰਾਈਮ ਦੇ ਔਰ ਸਮਗਲਿੰਗ ਦੇ ਖਿਲਾਫ ਜਿਹੜੀ ਕੈਂਪੇਨ ਹੈ, ਉਹਦੇ ਵਿੱਚ ਬੜੀ ਵੱ- ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਤਿੰਨ ਦੋਸ਼ੀ ਫੜੇ ਆ। ਇਹ ਨਾਰਕੋ ਆਰਮਸ ਤੇ ਹਵਾਲਾ ਨੈਟਵਰਕ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ। ਇਹ ਤਿੰਨੋਂ ਦੋਸ਼ੀ, ਦੋ ਇਹਨਾਂ ਚੋਂ ਅਹ, ਜਿਹੜੇ ਹੈਗੇ ਤਰਨਤਾਰਨ ਡਿਸਟ੍ਰਿਕਟ ਦੇ ਨੇ, ਇੱਕ ਅ, ਅੰਮ੍ਰਿਤਸਰ ਰੂਰਲ ਦਾ ਹੈ। ਦੋ ਜਣੇ ਜਿਹੜੇ ਇਹਦੇ ਚੋਂ ਮੇਨ ਨੇ, ਹਰਪ੍ਰੀਤ ਤੇ ਗੁਰਪਾਲ, ਇਹ ਮਲੇਸ਼ੀਆ ਗਏ ਸੀਗੇ ਅਲੱਗ-ਅਲੱਗ ਸਮੇਂ ਤੇ ਔਰ ਇਹਨਾਂ ਦਾ ਕਾਮਨ ਕਨੈਕਸ਼ਨ ਬਣਿਆ ਰਾਣਾ, ਇੱਕ ਸਮਗਲਰ ਜਿਹੜਾ ਪਹਿਲਾਂ ਵੀ ਬੜਾ ਨੋਟੋਰੀਅਸ ਹੈਗਾ ਪਾਕਿਸਤਾਨ ਦਾ। ਉਸ ਤੋਂ ਬਾਅਦ ਇਹ ਵਾਪਸ ਆਏ। ਆ ਕੇ ਕਿਉਂਕਿ ਬਾਰਡਰ ਏਰੀਆ ਨੂੰ ਬਿਲੋਂਗ ਕਰਦੇ ਨੇ, ਇਹਨਾਂ ਨੇ ਫਿਰ ਆਪਣਾ ਰਾਬਤਾ ਜਿਹੜਾ ਉਹਨਾਂ ਨਾਲ ਬਾਹਰ ਰੱਖਿਆ। ਉਸ ਤੋਂ ਬਾਅਦ ਕਈ ਸੌਰਟੀਜ਼ ਜਿਹੜੀਆਂ ਡਰੋਨ ਰਾਹੀਂ ਸਮਗਲ ਹੋਈਆਂ, ਚਾਹੇ ਉਹ ਪਿਸਟਲ ਨੇ ਸਫਿਸਟੀਕੇਟਿਡ, ਚਾਹੇ ਹੀਰੋਇਨ ਹੈ, ਔਰ ਹਵਾਲੇ ਦਾ ਵੀ ਇਸ ਐਂਗਲ ਬੜਾ ਕਲੀਅਰ ਆਇਆ ਕਿ ਕਿਸ ਤਰ੍ਹਾਂ ਪੈਸਾ ਵਾਪਸ ਪਾਕਿਸਤਾਨ ਨੂੰ ਜਾਂਦਾ। ਇਹਦੇ ਟੋਟਲ ਜਿਹੜੀ ਰਿਕਵਰੀ ਹੈ, ਦੋ ਕਿਲੋ ਪੁਆਇੰਟ ਜ਼ੀਰੋ ਦੋ ਜਿਹੜੀ ਹੈਗੀ ਹੈ ਹੀਰੋਇਨ ਹੈ, ਚਾਰ ਪਿਸਟਲ ਨੇ, ਇਹਦੇ ਚ ਇੱਕ ਗਲੌਕ ਹੈ ਤੇ ਅ, ਤਿੰਨ ਜਿਹੜੇ ਪਿਸਟਲ ਨੇ ਉਹ ਹੈਗੇ ਆ ਤੀਹ ਬੋਰ ਦੇ, ਨਾਲ ਤਿੰਨ ਲੱਖ ਡਰੱਗ ਮਨੀ ਹੈ ਔਰ ਇੱਕ ਮੋਟਰਸਾਈਕਲ ਅ, ਬਰਾਮਦ ਹੋਇਆ। ਜਿਹੜੀ ਹਰਪ੍ਰੀਤ ਤੇ ਅ, ਜਿਹੜਾ ਗੁਰਪਾਲ ਨੇ, ਇਹ ਇੱਕ ਜਣਾ ਦੋ ਹਜ਼ਾਰ ਤੇਈ ਚ ਗਿਆ, ਤੇਈ ਚ ਵਾਪਸ ਆਇਆ, ਸੌਰੀ, ਸੱਤ ਮਹੀਨੇ ਲਾ ਕੇ ਮਲੇਸ਼ੀਆ। ਇੱਕ ਦੋ ਹਜ਼ਾਰ ਬਾਈ ਚ ਗਿਆ ਤੇ ਤੇਈ ਚ ਵਾਪਸ ਆ ਗਿਆ। ਸੋ ਜਿਹੜੀ ਇਹਦੇ ਚ ਇੱਕ ਇੰਪੋਰਟੈਂਟ ਗੱਲ ਇਹ ਆਈ ਹੈ ਕਿ ਜਿਹੜਾ ਮਲੇਸ਼ੀਆ ਹੈ, ਉਹ ਪਿੱਛੇ ਵੀ ਆਪਾਂ ਡਿਸਕਸ ਕੀਤਾ ਹੈ, ਸ਼ੇਅਰ ਕੀਤਾ ਗਿਆ ਸਾਰੇ ਮੀਡੀਆ ਨਾਲ ਵੀ ਕਿ ਮਲੇਸ਼ੀਆ 'ਚ ਕਾਫੀ ਕ੍ਰਿਮੀਨਲ ਐਕਟੀਵਿਟੀ ਜਿਹੜੀਆਂ ਉਹ ਚੱਲ ਰਹੀਆਂ, because ਉੱਥੋਂ ਪਾਕਿਸਤਾਨ ਨਾਲ ਲਿੰਕ ਕਰ ਲੈਂਦੇ ਨੇ ਲੋਕ, ਫਿਰ ਇੰਡੀਆ ਆ ਕੇ ਉਸ 'ਚ ਰਹਿੰਦੇ ਆ। ਬਹੁਤ ਸਾਰੇ ਗੈਂਗਸਟਰ ਵੀ ਜਿਹੜੇ ਆ ਉੱਥੇ ਔਰ ਟੈਰਰ ਮੋਡਿਊਲ 'ਚ ਵੀ ਉੱਥੋਂ ਦੇ ਲੋਕਾਂ ਦਾ ਸ਼ਮੂਲੀਅਤ ਆਈ ਹੈ ਪਹਿਲਾਂ। ਸੋ ਇਹਨੂੰ ਵੀ ਆਪਾਂ ਟੇਕ ਅਪ ਕਰਾਂਗੇ ਜਿਹੜੇ ਸੈਂਟਰਲ ਏਜੰਸੀਜ਼ ਨਾਲ। ਇਸ ਤੋਂ ਬਾਅਦ ਜਿਹੜਾ ਰਣਜੋਤ ਦੀ ਗ੍ਰਿਫਤਾਰੀ ਹੋਈ ਹੈ, ਉਹ ਤੋਂ ਵੀ ਦੋ ਪਿਸਟਲ ਮਿਲੇ ਆ।
ਉਹ ਚੋਹਲਾ ਸਾਹਿਬ ਦਾ ਰਹਿਣ ਵਾਲਾ ਹੈ। ਮੇਨ ਜਿਹੜਾ ਹਵਾਲਾ ਦਾ ਕੰਮ ਉਹ ਕਰਦਾ ਹੈ ਔਰ ਇਹ ਜਿਹੜੀ ਅਹ, ਪੈਸੇ ਨੇ, ਚਾਹੇ ਉਹ ਵੈਪਨ ਦੀ ਅਹ, ਜਿਹੜੀ ਡਿਲੀਵਰੀ ਦੇ ਨੇ ਜਾਂ ਹੀਰੋਇਨ ਦੇ ਨੇ, ਇਹ ਰਣਜੋਧ ਹੀ ਹੈਂਡਲ ਕਰਦਾ ਸੀ ਔਰ ਵਾਪਸ ਪਾਕਿਸਤਾਨ ਜਾਂਦੇ ਸੀ ਡਿਫਰੈਂਟ ਹਵਾਲਾ ਚੈਨਲਸ ਤੋਂ। ਉਹਦੇ ਉੱਤੇ ਵੀ ਅਸੀਂ ਕੰਮ ਕਰ ਰਹੇ ਹਾਂ। ਸੋ ਮੈਂ ਸਮਝਦਾ ਵੀ ਇਹ ਬੜਾ ਇੱਕ ਇੰਪੋਰਟੈਂਟ ਜਿਹੜਾ ਵੈਪਨਸ ਦਾ, ਨਾਰਕੋ ਔਰ ਹਵਾਲਾ ਮੋਡਿਊਲ ਬਸਟ ਹੋਇਆ ਔਰ ਇਹਦੇ ਚ ਫਰਦਰ ਵੀ ਇਨਵੈਸਟੀਗੇਸ਼ਨ ਜਿਹੜੀ ਹੈ ਬੜੀ ਇੰਪੋਰਟੈਂਟ ਰਹੇਗੀ, ਕਿਉਂਕਿ ਹਵਾਲਾ ਦੇ ਜਿਹੜੇ ਜਿੰਨੇ ਵੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਨੇ, ਉਹ ਅਸੀਂ ਸਾਰੀਆਂ ਟਰੈਕ ਕਰ ਰਹੇ ਹਾਂ ਇਹਨਾਂ ਦੀਆਂ ਔਰ ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਬੜੀ ਪ੍ਰੋਫੈਸ਼ਨਲ ਤਰੀਕੇ ਨਾਲ ਅੱਗੇ ਕੀਤੀ ਜਾ ਰਹੀ ਹੈ। ਇਹਦੇ ਚ ਮੇਨ ਸਾਡੇ ਜਿਹੜੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਔਰ ਜਗਵਿੰਦਰ ਸਾਡੇ ਏਡੀਸੀਪੀ, ਹਰਮਿੰਦਰ ਜੀ ਏਸੀਪੀ ਸਾਹਿਬ, ਅਮੋਲਕ ਸਾਡੇ ਇੰਸਪੈਕਟਰ ਸੀਆਈਏ ਔਰ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਔਰ ਇਹ ਬੜਾ ਅੱਛਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ। ਉਹ ਵੀ ਦੋ ਹਜ਼ਾਰ ਤੇਈ ਚ ਵਾਪਸ ਆ ਗਿਆ ਸੀ ਇਹ ਜਿਹੜਾ ਹਰਪ੍ਰੀਤ ਹੈ ਔਰ ਗੁਰਪਾਲ ਵੀ ਦੋ ਹਜ਼ਾਰ ਤੇਈ ਚ ਆ ਗਿਆ। ਤੋਂ ਅੱਜ ਆ ਕੇ ਕਾਫੀ ਦੇਰ ਤੋਂ, ਕਿਉਂਕਿ ਉੱਥੇ ਬੈਠੇ ਇਹਨਾਂ ਦੇ ਕਨੈਕਸ਼ਨ ਹੋ ਗਏ ਸੀ, ਇੱਕ ਦੂਜੇ ਨੂੰ ਉੱਥੇ ਜਾਣਦੇ ਵੀ ਨਹੀਂ ਸੀਗੇ। ਕਾਮਨ ਫੈਕਟਰ ਜਿਹੜਾ ਰਾਣਾ ਸਮਗਲਰ ਹੀ ਆ ਕੇ ਸਾਹਮਣੇ ਆਇਆ, ਉਹਨੇ ਹੀ ਜੋੜ ਤੋੜ ਕੀਤੇ ਤੇ ਅੱਗੇ ਤੋਂ ਅੱਗੇ ਇਹਨਾਂ ਦਾ ਇੱਥੇ ਮੋਡਿਊਲ ਬਣਦਾ ਰਿਹਾ।
ਇਹਨਾਂ ਦੀ ਏਜ ਗਰੁੱਪ ਕੀ ਸਰ?
ਏਜ ਗਰੁੱਪ ਤੇਈ ਸਾਲ ਦਾ ਹੈਗਾ ਹਰਪ੍ਰੀਤ, ਇੱਕੀ ਸਾਲ ਦਾ ਗੁਰਪਾਲ ਹੈ, ਤੇਤੀ ਸਾਲ ਦਾ ਰਣਜੋਧ ਹੈ ਜਿਹੜਾ ਹਵਾਲਾ ਵਾਲਾ। ਸਾਰੇ ਐਗਰੀਕਲਚਰ ਦਾ ਹੀ ਕੰਮ ਕਰਦੇ ਆ ਦੋਨੇ, ਗੁਰਪਾਲ ਤੇ ਰਣਜੋਧ, ਤੇ ਹਰਪ੍ਰੀਤ ਨਾਲ ਡਰਾਈਵਰੀ ਵੀ ਕਰਦਾ।
ਸਰ, ਫੜੇ ਕਿੱਥੋਂ ਗਏ ਜੀ?
ਅਲੱਗ-ਅਲੱਗ ਜਗ੍ਹਾ ਤੋਂ ਫੜੇ ਗਏ ਜੀ। ਪਹਿਲਾਂ ਅਹ, ਜਿਹੜੇ ਅਹ, ਹਰਪ੍ਰੀਤ ਤੇ ਗੁਰਪਾਲ ਫੜੇ ਜਾਂਦੇ ਆ, ਉਹਨਾਂ ਤੋਂ ਕੁਝ ਰਿਕਵਰੀ ਹੋਈ ਪਿਸਟਲ ਦੀ। ਫਿਰ ਉਸ ਤੋਂ ਬਾਅਦ ਰਣਜੋਧ ਦਾ ਨਾਮ ਆਇਆ, ਟਰੈਕ ਕਰਦੇ ਕਰਦੇ ਰਣਜੋਧ ਤੋਂ ਵੀ ਦੋ ਪਿਸਟਲ ਮਿਲ ਗਏ। ਹੀਰੋਇਨ ਸਾਰੀ ਜਿਹੜੀ ਹੈ ਉਹ ਉਹ ਹਰਪ੍ਰੀਤ ਤੇ ਗੁਰਪਾਲ ਤੋਂ ਮਿਲੀ ਹੈ ਤੇ ਡਰੱਗ ਮਨੀ ਤੇ ਜਿਹੜਾ ਹਵਾਲਾ ਕਨੈਕਸ਼ਨ ਤੇ ਦੋ ਪਿਸਟਲ ਜਿਹੜੇ ਆ ਉਹ ਰਣਜੋਧ ਤੋਂ ਮਿਲੇ। ਕੁਆਲੀਫਿਕੇਸ਼ਨ ਜੀ ਪਲੱਸ ਟੂ ਹੈਗੇ ਆ ਹਰਪ੍ਰੀਤ ਤੇ ਗੁਰਪਾਲ, ਰਣਜੋਧ ਛੇਵੀਂ ਪਾਸ ਹੈ।
ਹੋਰ ਤੋਂ ਬਰਾਮਦ ਦੀ ਆਸ ਹੈ ਸਰ? ਹੋਰ ਤੱਕ ਹੋਰ ਚੀਜ਼ਾਂ ਬਰਾਮਦ ਹੋਈਆਂ?
ਪਹਿਲਾ ਕੇਸ ਨਹੀਂ ਹੈਗੇ ਜੀ।
ਹੋਰ ਕੁਝ ਬਰਾਮਦ ਹੋ ਸਕਦਾ ਹੈ?
ਲੱਗਦਾ ਜੀ, ਕਿਉਂਕਿ ਇਹਨਾਂ ਦਾ ਨੈਟਵਰਕ ਅਜੇ ਰਾਣੇ ਦੇ ਹੋਰ ਨੈਟਵਰਕ ਇੱਥੇ ਸਾਡੇ ਸਾਹਮਣੇ ਆਏ, ਉਹਨਾਂ ਤੇ ਕੰਮ ਕਰ ਰਹੇ ਹਾਂ।
Aone Punjabi Tv ਲਈ ਅੰਮ੍ਰਿਤਸਰ ਤੋਂ ਸੁਨੀਲ ਖੋਸਾ ਦੀ ਰਿਪੋਰਟ।